ਪੁਲਿਸ ਤਿੰਨ ਵਾਰੀ ਹੱਲਾ ਕਰਕੇ ਗਈ ਆ, ਉਹ ਲੋਕ ਫੇਰ ਪੁਲਿਸ ਤੇ ਭਾਰੂ ਪੈ ਜਾਂਦੇ ਆ। ਪੁਲਿਸ ਨੂੰ ਫੇਰ ਪੁਲਿਸ ਤੇ ਪ੍ਰਸ਼ਾਸਨ ਦੇ ਲੋਕ ਭਾਰੂ ਪੈ ਜਾਂਦੇ ਆ। ਇੱਧਰ ਦੇਖੋ ਡਲੇ ਡਲੇ। ਤੁਸੀਂ ਦੇਖ ਰਹੇ ਹੋ ਪਿੰਡ ਚੰਦਭਾਨ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਅਸੀਂ।
ਮਰ ਜਾ, ਮਰ ਜਾ।
ਹਾਂਜੀ, ਫੇਰ ਲੋਕ ਅੱਗੇ ਨੂੰ ਵਧ ਰਹੇ ਨੇ, ਉਹ ਲੋਕ ਅੱਗੇ ਨੂੰ ਫੇਰ ਵਧ ਰਹੇ ਨੇ। ਪੁਲਿਸ ਪ੍ਰਸ਼ਾਸਨ ਪਹਿਲਾਂ ਅੱਗੇ ਨੂੰ ਵਧ ਕੇ ਗਿਆ ਸੀ, ਲੋਕ ਫੇਰ ਅੱਗੇ ਨੂੰ ਉਹ ਵਧ ਗਏ ਨੇ। ਤੁਸੀਂ ਵੇਖ ਰਹੇ ਹੋ ਪਿੰਡ ਚੰਦਭਾਨ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਉਹ ਛੋਟੇ
ਜੱਗੂ ਤਾਂ ਮੇਰਾ ਪਿੱਛੋਂ ਫੜ ਕੇ ਆ, ਜੱਗੂ ਤਾਂ ਮੇਰੀ ਗੱਡੀ 'ਚ ਪਿਆ।
ਕਰ ਦੂੰ ਤੇ ਮੈਂ ਮਾਰਿਆ ਕਿੱਦਾਂ?
ਉਹ ਨਹੀਂ, ਉਹ ਨਹੀਂ, ਨਾ ਨਾ ਨਾ, ਭੁਗਤਣੀ ਪਊਗੀ।
ਤੁਸੀਂ ਦੇਖ ਰਹੇ ਹੋ ਪੁਲਿਸ ਪ੍ਰਸ਼ਾਸਨ ਤੇ ਲੋਕ ਆਹਮੋ ਸਾਹਮਣੇ ਭਿੜ ਗਏ ਨੇ।
ਆਹੋ, ਸਿੱਧਾ ਨਹੀਂ ਮਾਰਨਾ ਓਏ।
ਭਿੜ ਗਏ ਨੇ ਲੋਕ ਆਹਮੋ ਸਾਹਮਣੇ, ਪਰਵਾਹ ਹੀ ਨਹੀਂ ਮੰਨਦੇ। ਡਲੇ ਵੇਖੋ ਗਰਨੇਡਾਂ ਵਾਂਗੂ ਆ ਰਹੇ ਨੇ, ਡਲੇ ਹੀ ਡਲੇ ਤੁਹਾਨੂੰ ਦਿਖ ਰਹੇ ਨੇ। ਆਹ ਤੁਸੀਂ ਡਲੇ ਵੇਖੋ, ਪੁਲਿਸ ਪ੍ਰਸ਼ਾਸਨ ਤੇ ਲੋਕ ਪਿੰਡ ਚੰਦਭਾਨ ਦੇ ਭਿੜ ਗਏ ਨੇ ਆਹਮੋ ਸਾਹਮਣੇ।
ਓਏ ਆ ਜਾ, ਓਏ ਆ ਜਾ, ਆ ਜਾ। ਆਓ ਯਾਰ, ਓਏ ਆਓ, ਭੈਣ ਚੋ, ਮੈਂ ਚੱਲਦਾ ਨਾਲ। ਜਿੰਦਰ, ਭਾਵੁਕ ਨਾ ਹੋ, ਭਾਵੁਕ ਨਾ ਹੋ, ਭਾਵੁਕ ਨਾ ਹੋ, ਮੈਂ ਕਹਿ ਰਿਹਾ। ਓਏ ਸਿੱਧਾ ਨਹੀਂ, ਓਏ ਸਿੱਧਾ ਨਹੀਂ, ਤਾਂ, ਤਾਂ, ਤਾਂ।
ਓਏ ਜਾਣ ਦੇ ਯਾਰ। ਓਏ ਇੱਧਰ ਆ, ਇੱਧਰ ਆ।
ਆ ਤੋੜਤੀ, ਟੁੱਟ ਗਈ ਜੀ ਬੱਚਾ ਜੀ, ਟੁੱਟ ਗਈ ਸਾਰੀ। ਉਹ ਠੀਕ ਰਹਿ ਗਏ? ਕਿਉਂ ਜਨਾਬ, ਬਚੇ ਰਹਿ ਗਈ? ਇੱਥੇ ਲੱਗ ਗਈ?
ਵੱਜੀਆਂ ਬਹੁਤ ਚਿੱਤੜਾਂ ਦੇ ਆ ਦੇਖ।
ਜੀ, ਪੁਲਿਸ ਦੇ ਬਹੁਤ ਜ਼ਿਆਦਾ ਲੱਗੀਆਂ, ਨੁਕਸਾਨ ਪੁਲਿਸ ਦਾ ਬਹੁਤ ਜ਼ਿਆਦਾ ਹੋਇਆ।
ਇੱਕ ਇੱਥੇ ਵੱਜੀ ਪੌਣੀ ਇੱਟ ਭੈਣ ਜਦੋਂ ਬਈ।
ਇੱਥੇ ਵੱਜ ਗਈ ਜੀ। ਹੋਰ ਤਾਂ ਨਹੀਂ ਵੱਜਿਆ, ਨੁਕਸਾਨ ਹੋਇਆ ਕੋਈ?
ਨਹੀਂ ਜੀ, ਨਹੀਂ।
ਜੀ।
ਹੈਲੋ ਬਾਈ ਜੀ, ਨਾ ਮੇਰੇ ਕੋਲੇ ਫੋਨ ਆ, ਤੁਸੀਂ ਉਹ ਜਿੰਦਾ ਤਾਂ ਹੈ ਨਹੀਂ ਕਿ ਰੱਖ ਕੇ ਤੁਰ ਗਏ ਸੀ, ਫਿਰ ਘਰੇ ਬੈਠਾ।
ਚਲਾਉਂਦੇ ਕਿਉਂ ਨਹੀਂ?
ਚਲਾਉਂਦੇ ਕਿਉਂ ਨਹੀਂ? ਸਿੱਧੀ ਚਲਾ ਲਿਆ ਕਾਇ ਪਿਆ ਹੋਇਆ ਜਮਾ। ਨਹੀਂ ਜੀ, ਕੀ ਸਜ਼ਾ ਹੋ ਜੂਗੀ ਇਹ? ਘੰਟਾ ਰੱਖੇ ਨੂੰ ਆ ਇੱਥੇ ਚੱਕ ਲੋ।
ਉਹ ਮੁੰਡਿਓ, ਉਹ ਇਕੱਠੇ ਹੋ, ਇਕੱਠੇ।
ਓਏ ਥੱਲੇ ਆ ਜਾ ਯਾਰ, ਥੱਲੇ ਆਓ, ਥੱਲੇ ਆਓ, ਥੱਲੇ ਆ ਜਾਓ, ਥੱਲੇ ਆ ਜਾਓ, ਥੱਲੇ ਆ ਜਾਓ।
ਇਲਾਕਾ ਮੰਗ ਤੇ
ਵੱਜ ਗਈ ਜੀ, ਵੱਜੀ ਆ? ਕਿੱਥੇ ਵੱਜੀ? ਪੈਰ ਤੇ ਵੱਜ ਗਈ ਐਸ।
ਓਏ ਓਏ, ਕਿਉਂ ਯਾਰ, ਉਹ ਚੰਨ ਨਾਲ ਗਿਣ ਕੇ ਉੱਪਰ ਚਲਾ ਦੇਣਗੇ ਡਲੇ, ਉੱਥੇ ਕੀ ਰਸਤਾ ਕਰਦਾ ਉਹ ਵੇ ਖੜੇ ਲਾਉਣੇ
ਘਰੇ ਆ ਕੇ ਜਾਣਗੇ ਹੈ ਆਈ ਘਰੇ ਵੜ ਵੜ ਕੁੱਟਣਗੇ। ਖੜ ਜਾਓ ਅੱਜ।
ਇੱਧਰਲੇ ਪਾਸੇ ਪਿੰਡ ਵਾਸੀਆਂ ਨੇ ਧਰਨਾ ਲਾਇਆ ਹੋਇਆ ਆਪਦੀ ਮੰਗ ਨੂੰ ਲੈ ਕੇ ਸਰਪੰਚ ਕੁਲਦੀਪ ਸਿੰਘ ਦੇ ਹੱਕ ਦੇ ਵਿੱਚ। ਦੂਸਰੇ ਪਾਸੇ ਇੱਧਰ ਫੋਰਸ ਖੜੀ ਹੈ, ਫੋਰਸ ਵੀ ਬਹੁਤ ਜ਼ਿਆਦਾ ਇੱਥੇ ਤਾਇਨਾਤ ਕੀਤੀ ਗਈ ਹੈ। ਇੱਧਰ ਡਿਪਟੀ ਸਾਹਿਬ ਵੀ ਆ ਰਹੇ ਨੇ, ਤਹਿਸੀਲਦਾਰ ਸਾਹਿਬ ਵੀ ਆ ਰਹੇ ਨੇ ਗੱਲਬਾਤ ਕਰਨ ਲਈ। ਪਹਿਲਾਂ ਵੀ ਗੱਲਬਾਤ ਚੱਲੀ ਸੀ ਇਹਨਾਂ ਦੀ। ਨਿਹੰਗ ਸਿੰਘ ਜਥੇਬੰਦੀਆਂ ਵੀ ਧਰਨੇ ਦੇ ਵਿੱਚ ਸ਼ਾਮਲ ਹੋ ਗਈਆਂ ਕੁਲਦੀਪ ਸਿੰਘ ਦੇ ਹੱਕ ਦੇ ਵਿੱਚ। ਜਥੇਬੰਦੀਆਂ ਵੀ ਆਈਆਂ ਨਿਹੰਗ ਸਿੰਘ, ਤੇ ਦੂਸਰੇ ਪਾਸੇ ਪੁਲਿਸ ਫੋਰਸ ਵੀ ਲੱਗੀ ਹੋਈ ਹੈ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਜੁੜੇ ਰਹੋ, ਦੇਖਦੇ ਰਹੋ NIRPAKH TV।
ਜੱਗੇ ਤੂੰ ਸਾਈਡ ਤੇ
ਹੋਰ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ। ਦਿਓ ਜੀ ਐਪਲੀਕੇਸ਼ਨ।
ਐਪਲੀਕੇਸ਼ਨ ਲੈਣ ਗਏ ਮੈਂਬਰਾਂ ਦੇ ਦੋ ਤਿੰਨਾਂ ਦੇ ਸਾਈਨ ਰਹਿੰਦੇ ਪੰਚਾਇਤ ਮੈਂਬਰ ਆ ਜਿਹੜੇ।
ਮਹਾਰਾਜ, ਹੁਣ ਫਿਰ ਆਪਾਂ ਕੀ ਕਾਰਵਾਈ ਕੀਤੀ ਹੈ ਜੀ?
ਕਾਰਵਾਈ ਹੁਣ ਤੁਸੀਂ ਐਪਲੀਕੇਸ਼ਨ ਦੇ ਰਹੇ ਤਾਂ 2 ਘੰਟੇ ਤੋਂ ਵੇਟ ਕਰ ਰਹੇ ਜੀ।
ਨਹੀਂ ਨਹੀਂ, ਬੰਦੇ ਤੁਸੀਂ ਅਰੈਸਟ ਪਾਓ ਨਾ ਜੀ।
ਬਾਬਾ ਜੀ, ਪਹਿਲਾਂ ਕਿਵੇਂ ਅਰੈਸਟ ਪਾਵਾਂਗੇ? ਕਾਰਵਾਈ ਕਰਕੇ ਅਰੈਸਟ ਪੈਂਦੀ ਹੁੰਦੀ।
ਨਹੀਂ ਨਹੀਂ ਮਹਾਰਾਜ, ਹੁਣ ਦਸਤਾਰਧਾਰੀ ਹੈ ਨਾ, ਤੁਸੀਂ ਵੀ ਦਸਤਾਰਧਾਰੀ ਹੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬੇ ਅਰਦਾਸ ਕਰ ਲਈ ਵੀ ਮੁੜ ਕੇ ਫਿਰ ਉਹ ਕਰਨਾ।
ਦਾਸ ਜ਼ਿਲ੍ਹਾ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਸੰਤ ਖਾਲਸਾ ਦਲ ਸ਼ਹੀਦਾਂ ਸਿੰਘ ਸਾਹਿਬ ਜਥੇਦਾਰ ਬਾਬਾ ਸ਼ਹੀਦ ਸਿੰਘ ਜੀ, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਨਨਕਾਣਾ ਸਾਹਿਬ ਵਾਲੇ। ਸੋ ਅੱਜ ਅਸੀਂ ਪਿੰਡ ਚੰਦਭਾਨ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਇੱਕ ਮਜ਼੍ਹਬੀ ਸਿੱਖ ਦੀ ਇੱਕ ਧਨਾੜ ਜੱਟਵਾਦ ਦਾ ਕਿੱਲਾ ਰੱਖਣ ਵਾਲਿਆਂ ਵੱਲੋਂ ਦਸਤਾਰ ਵਧਾਈ ਗਈ ਹੈ ਤੇ ਜਿਸ ਦਾ ਅਸੀਂ ਵਿਰੋਧ ਕਰਦੇ ਹਾਂ।
ਜੀ ਬਾਬਾ ਜੀ,
ਅਸੀਂ ਜਿੰਨੀਆਂ ਸਮਾਜ ਸੇਵੀ ਸੰਸਥਾਵਾਂ, ਗੁਰੂ ਰਵਿਦਾਸ ਟਾਈਗਰ ਫੋਰਸ, ਨਿਹੰਗ ਸਿੰਘ ਜਥੇਬੰਦੀਆਂ ਜਾਂ ਜਿੰਨੀਆਂ ਵੀ ਮਜ਼ਦੂਰ ਸੰਘਰਸ਼ ਕਮੇਟੀ ਯੂਨੀਅਨ ਆ, ਸਭ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਇਹ ਸਿੰਘ ਦੀ ਦਸਤਾਰ ਵਧਾਈ ਗਈ। ਇਸ ਪਿੰਡ ਦੇ ਵਿੱਚ ਮਜ਼੍ਹਬੀ ਸਿੱਖ ਭਾਈਚਾਰੇ ਵੱਲੋਂ ਇੱਥੇ ਮੋਰਚਾ ਲਗਾਇਆ ਗਿਆ ਹੈ। ਸੋ ਜਿੰਨਾ ਟਾਈਮ ਉਸ ਬੰਦੇ ਦੀ ਅਰੈਸਟ ਨਹੀਂ ਪੈਂਦੀ ਜਾਂ ਕਾਨੂੰਨ ਮੁਤਾਬਕ ਬਣਦੀ ਧਾਰਾ ਨਹੀਂ ਲੱਗਦੀ, ਉਦੋਂ ਤੱਕ ਅਸੀਂ ਇਹ ਧਰਨਾ ਨਹੀਂ ਚੱਕਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਹਾਂਜੀ, ਬਹਿ ਹੁਣ ਸਾਰੇ ਜਣੇ, ਕੋਈ ਨਹੀਂ, ਬਾਬਾ ਗੱਲ ਕਰ ਲਓ।
ਬੈਠੋ, ਕੋਈ ਨਹੀਂ।
ਚਲੋ ਮੁਲਾਜ਼ਮ।